ਸੈਂਟਰ ਪਿੰਨ ਤਾਂ ਕੱਢ ਲਈ ਆਪਾਂ ਨੇ ਕਿਉਂਕਿ ਇਹਦੇ ਸਾਈਜ਼ ਦੀਆਂ ਫਿਰ ਸਿੰਮਾਂ ਆ ਜਾਣਗੀਆਂ। ਹਾਂ, ਕਿਉਂਕਿ ਫਰਕ ਹੈ ਹਰ ਇੱਕ ਦਾ, ਇਹਦਾ ਤੇ ਉਹ ਦਸ਼ਮੇਸ਼ ਕੰਬਾਈਨ ਦੇ ਨਾਲ ਇਹਨਾਂ ਦਾ ਫਰਕ ਹੈ। ਆਹ ਗਾਣੇ ਲਾ ਕੇ ਜੀਰੀ ਵੱਢੂਗੇ ਹੁਣ ਤੁਸੀਂ, ਹਿੰਦੀ ਗਾਣੇ।
ਗਿੱਲਾ ਪਹਿਲਾਂ ਹੀ ਹਾਈ ਹੂਈ ਨਹੀਂ ਕਾ ਫਿਰ ਲੱਗਣਾ ਹੈਗਾ।
ਜਿਹੜਾ ਸ਼ੈੱਡ ਪਾਇਆ ਨਾ ਅਸੀਂ ਨੇ, ਸ਼ੈੱਡ ਦਾ ਮਖੌਲ ਕਰਦਾ, ਕਹਿੰਦੇ ਜੇ ਤੁਸੀਂ 50 ਫੁੱਟ ਲੈ ਆਣਾ ਹੁੰਦਾ, ਕਹਿੰਦਾ ਉੱਪਰ ਤੇ ਤੁਹਾਨੂੰ ਟੀਨਾਂ ਪਾਉਣ ਦੀ ਲੋੜ ਹੀ ਨਹੀਂ ਸੀ, ਆਇਓ ਤੁਹਾਡੀ ਕੰਧ ਮੁੜ ਆਉਣੀ ਸੀ।
ਗੇਟ ਆਏ।
ਫਿਰ ਕਿਆ ਹੋਇਆ?
ਐਂਗਲ ਰੱਖ ਕੇ, ਜਿਵੇਂ ਮਾਲ ਰੱਖੇ ਬਹੂਗਾ, ਐਂਗਲ ਖੋਲ ਦੋ, ਸਭ ਕੁ ਥੱਲੇ।
ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਕਈ ਦਿਨ ਹੋ ਗਏ, 4-5 ਦਿਨਾਂ ਤੋਂ ਬਾਅਦ ਸੋ ਬਾਈ ਅੱਜ ਵਲੌਗ ਸ਼ੂਟ ਕਰਿਆ ਕਾਫੀ ਦਿਨਾਂ ਤੋਂ, ਕਿਉਂਕਿ ਬਾਰਿਸ਼ ਪੈ ਗਈ ਤੀ, ਕੰਮ ਬੰਦ ਤਾ। 4 ਤਰੀਕ ਤੋਂ ਬਾਅਦ 6 ਤਰੀਕ ਨੂੰ ਥੋੜੀ ਬਹੁਤੀਆਂ ਕੰਬਾਈਨਾਂ ਚੱਲੀਆਂ ਤੇ ਉਸ ਤੋਂ ਬਾਅਦ ਹੁਣ ਅੱਜ ਹੋ ਗਈ ਤਰੀਕ 9 ਤੇ ਅੱਜ ਤੁਹਾਨੂੰ ਦਿਖਾਉਂਦੇ ਆ ਵੀ ਆਪਣਾ ਸਟਾਫ ਕੀ ਕੀ ਕੰਮ ਕਰ ਰਿਹਾ। ਅੱਜ ਬੁਲਾਏ ਆ ਸਾਰੇ ਜਣੇ 2-3 ਦਿਨ ਦੀ ਛੁੱਟੀ ਤੋਂ ਬਾਅਦ ਤੇ ਦਿਖਾਉਂਦੇ ਆ ਫਿਰ ਤੁਹਾਨੂੰ, ਕਰਾਉਂਦੇ ਆ ਗੱਲਾਂ ਬਾਤਾਂ। ਕਹਿੰਦੇ ਕੱਲ ਇੱਕ ਬੰਦੇ ਨੇ ਜਲੇਬੀਆਂ ਦੀ ਧੂੜ ਕੱਢਤੀ।
ਹੈਂ, ਉਹ ਜਲੇਬੀ ਦੀ ਧੂੜ ਤਾਂ ਕੱਢਤੀ, ਠੀਕ।
ਲੰਬੜਦਾਰ ਆ ਮੌਕੇ ਦਾ, ਲੰਬੜਦਾਰ ਉਹ। ਹਾਂ, ਮੌਕੇ ਦਾ ਲੰਬੜਦਾਰ ਤਾਂ। ਹਾਂ, ਠੀਕ ਆ। ਹਾਂ, ਤਾਂ ਹੀ ਹੈ ਵਾਗਿਆ ਚ, ਤਾਂ ਹੀ ਬਈ ਅਸਲ ਚ ਧਾਮ ਜਾਮ ਹਿੱਲਿਆ ਫਿਰਦਾ ਹੈ। ਦਸ਼ਮੇਸ਼ ਵਾਲਾ ਬੰਦਾ ਬਿਠਾਇਆ ਵਾ ਸਟੈਂਡਰਡ ਕੰਬਾਈਨ ਤੇ। ਜਿਹੜੇ ਬੰਦੇ ਨੂੰ ਟੀ-ਸ਼ਰਟ ਨਹੀਂ ਦਿੱਤੀ, ਉਹਨੂੰ ਦੇਤੀ ਦਸ਼ਮੇਸ਼ ਕੰਬਾਈਨ ਹੈ। ਸੋ ਅੱਜ ਬਈ ਮੀਂਹ ਵੀ ਤਾਂ ਹੀ ਹਟੂਗਾ।
ਮੀਂਹ ਕਾਹਤੇ ਹਟੂਗਾ?
ਕੀ ਕੰਮ ਕਾਰ ਚੱਲ ਰਹੇ ਅੱਜ?
ਗੋਗੀ ਗੁੱਲਾ ਸਾਹਿਬ ਲੱਗਿਆ।
<laughs> ਚਲੋ ਤੂੰ ਇੱਧਰ ਦੱਸ, ਕੀ ਕੰਮ ਕਾਰ ਚੱਲ ਰਿਹਾ ਅੱਜ?
ਢਿੱਲ ਤੀ ਯਾਰ ਸੈਂਟਰ ਪਿੰਨ ਚ।
ਠੀਕ ਹੈ।
ਫਿਰ ਮੈਂ ਕਿਹਾ ਚੱਲ ਹੁਣ ਵਿਹਲੇ ਜੇ ਖੜੇ ਆ, ਸਿੰਮਾਂ ਪਾ ਦਈਏ ਇਹਦੀਆਂ।
ਪਾ ਦਈਏ ਵੀ ਜੇ ਹਨਾ ਪੈਂਦੀਆਂ ਪਾ ਦਈਏ ਫਿਰ।
ਹੋਰ ਕਿਆ, ਫਿਰ ਕਣਕ ਦੀ ਵੀ ਤਾਂ ਆਪਾਂ ਨੂੰ।
ਢਿੱਲ ਉਹਦੀ ਜ਼ਿਆਦਾ ਤੀ, ਚੱਲ ਹੁਣ ਐ ਵੀ ਸੈਂਟਰ ਪਿੰਨ ਕੱਢ ਲਈ ਆਪਾਂ, ਦੋਹਾਂ ਦੀ ਪਾ ਦੇਣੀ।
ਉਹਦੀ ਵੀ ਪਾਉਣੀ ਆ ਇਹਦੇ।
ਹਾਂ, ਢਿੱਲ ਉਹਦੀ ਤੀ, ਫਿਰ ਮਾਂ ਵੀ ਪਹਿਲਾਂ ਉਹ ਚੈੱਕ ਕਰੀ, ਕਹਿੰਦੇ ਵੀ ਕੋਈ ਜ਼ਿਆਦਾ ਨਹੀਂ ਹੈਗੀ। ਮਾਂ ਕੋਈ ਜ਼ਿਆਦਾ ਦੀ ਨਹੀਂ, ਮਾਂ ਸ਼ੰਕਾ ਕੱਢੋ ਜਦੀ ਇਹਨੂੰ ਗੁਟਕਾ ਲਾਇਆ, ਇੱਕ ਬਰੋਬਰ ਜੀ ਤਾਂ ਕੰਮ। ਫਿਰ ਮਾਂ ਵੀ ਹੁਣ ਵਿਹਲੇ ਹੈਗੇ ਆ ਹਲੇ ਅੱਜ ਇੱਕ ਦੋ ਦਿਨ ਹੋਰ ਤੇ ਆਪਾਂ ਨੇ ਸਿੰਮਾਂ ਪਾ ਦੇਣੀ ਆ। ਸੈਂਟਰ ਪਿੰਨ ਤਾਂ ਕੱਢ ਲਈ ਆਪਾਂ ਨੇ ਕਿਉਂਕਿ ਇਹਦੇ ਸਾਈਜ਼ ਦੀਆਂ ਫਿਰ ਸਿੰਮਾਂ ਆ ਜਾਣਗੀਆਂ। ਹਾਂ, ਕਿਉਂਕਿ ਫਰਕ ਹੈ ਹਰ ਇੱਕ ਦਾ, ਇਹਦਾ ਤੇ ਉਹ ਦਸ਼ਮੇਸ਼ ਕੰਬਾਈਨ ਦੇ ਨਾਲ ਇਹਨਾਂ ਦਾ ਫਰਕ ਹੈ। ਉਹਦੇ ਚ ਬੜੀਆਂ ਸਿੰਮਾਂ ਪੈਂਦੀਆਂ ਨਾ, ਉਹਦੀ ਕਿਉਂ ਕੱਢਣੀ ਹੈ? ਆ ਤਾਂ ਸਟੈਂਡਰਡ ਦੀ ਤਾਂ ਇੱਕ ਦੀ ਕੱਢ ਲਈ ਇਹਲੀ ਬਸ।
ਆ ਵੀ ਕਟਰ ਕੱਢ ਦੇ।
ਤੇ ਉਧਰ ਸੋਨੀ ਬਾਈ ਅੱਜ ਕੋਈ ਨਾ ਕੋਈ ਪੰਗਾ ਕਰਕੇ ਰੱਖਦਾ। ਅੱਜ ਹੁਣ ਇਹਨੇ ਬੈੱਡ ਪੱਟ ਲਿਆ ਇੱਕ ਟਰਾਲੀ ਦਾ, ਜਿਹੜੀ ਆਪਣੀ ਜਾਲੀ ਵਾਲੀ ਸੀ। ਇਹਦੇ ਕੀ ਪਰਛੱਤੀਆਂ ਬਣਾਉਣੀਆਂ? ਸੋ ਅੱਜ ਬਣਨੀਆਂ ਪਰਛੱਤੀਆਂ ਆਪਣੀਆਂ ਉਹ ਉਧਰ ਸ਼ੈੱਡ ਦੇ ਵਿੱਚ, ਕਿਉਂਕਿ ਸਮਾਨ ਲੋਹਾ ਐਂਗਲ ਉਂਗਲ ਜਿਹਾ ਬਹੁਤ ਪਿਆ। ਸੋ ਸਾਰਾ ਆਪਾਂ ਨੇ ਉਹ ਕਿਤੇ ਨਾ ਕਿਤੇ ਢੰਗ ਦਾ ਕਰਨਾ, ਕਿਉਂਕਿ ਨੀਚੇ ਫਿਰ ਉਹਦੇ ਪਰ ਮਾਲ ਪੱਤਾ ਬਹੁਤ ਪਈ ਜਾਂਦਾ। ਸੋ ਇੱਧਰ ਸਾਰਾ ਕੁਝ ਡਨ ਕਰਤਾ, ਕੱਲ ਪਾਣੀ ਪੂਣੀ ਛਿੜਕਤਾ ਐਨ ਪੂਰਾ, ਹਾਰਨ ਲਾਈਟਾਂ ਲੂਟਾਂ ਸਭ A to Z ਪੂਰਾ ਓਕੇ ਰਿਪੋਰਟ ਕਰਤੇ ਕੰਮ ਟਰੈਕਟਰਾਂ ਦੇ ਸਾਰਿਆਂ ਦੇ।
ਤੇ ਆਪਾਂ ਨੇ ਆਹ ਲਾਗ ਲਾਗ ਜਿਹੜੀ ਕੰਧ ਆ ਨਾ, ਇਹਦੇ ਉੱਪਰ ਆਪਾਂ ਨੇ ਜਿਵੇਂ ਆਹ ਬੈੱਡ ਬੁੱਡ ਪਏ ਆ, ਦੇਖੋ ਆਹ ਚੈਨਰੀਆਂ ਲੋਹੇ ਦੀਆਂ, ਇਹ ਆਪਾਂ ਸ਼ੈੱਡ ਦਾ ਸਮਾਨ ਜਦ ਆਪਾਂ ਨੇ ਆਹ ਪਾਇਆ ਨਾ, ਜਦ ਕਾਫੀ ਬਚ ਗਿਆ ਤਾ ਸਮਾਨ ਇਹ। ਇਹ ਹੁਣ ਲਾਗ ਲਾਗ ਇਹ ਸਾਲਾ ਡਿੱਕਾ ਜਿਹਾ ਲਾਉਂਦਾ, ਇਹਨੂੰ ਉੱਪਰ ਲੈ ਜਾਣਾ ਆਪਾਂ ਨੇ। ਫਿਰ ਆਏਂ ਆ ਵੀ ਉਰੇ ਜਮਾ ਸਾਈਡ ਦੱਬ ਕੇ ਵੀ ਚੀਜ਼ ਖੜ ਜਿਆ ਕਰੂਗੀ ਆਪਣੀ। ਹੁਣ ਉਹ ਤੱਕ ਪਰਛੱਤੀਆਂ ਬਣਾ ਦੇਣੀਆਂ ਇਹਦੇ ਚ ਪਿੱਛੇ। ਹੁਣ ਥੱਲੇ ਪਿਆ ਸਮਾਨ ਇਹ ਡਿੱਕਾ ਲਾਉਂਦਾ। ਹੁਣ ਸਾਫ਼ ਕਰ ਕਰਕੇ ਡੀਜ਼ਲ ਲਾ ਲਾ ਕੇ ਅੱਜ ਸਾਰਾ ਸਮਾਨ ਆਪਾਂ ਨੇ ਉੱਪਰ ਲੈ ਜਾਣਾ। ਭਰਿੰਡਾਂ ਦੀ ਪਾਈ ਸੀ ਦੀ ਕੱਲ੍ਹ, ਬਹੁਤ ਭਰਿੰਡਾਂ ਹੋ ਗਈਆਂ ਤੀਆਂ, ਬਚਾਅ ਰਿਹਾ ਬਾਲ ਬਾਲ। ਉਹ ਪਈਆਂ ਨੇ ਦੇਖੋ, ਖਾਸੀਆਂ ਤੀਆਂ ਇਹ, ਬਚ ਕੇ ਬਚਾਅ ਰਿਹਾ ਇੱਕ ਦਿਨ ਇੱਥੇ। ਤੇ ਬਾਕੀ ਅੱਜ ਬਸ ਇੱਧਰ ਕਮੈਨਾਂ ਦਾ ਹੀ ਕਰਨਾ ਕੰਮ ਕੁੰਮ ਜਿਹਾ, ਸਟਾਫ ਬੁਲਾਇਆ ਹੁਣ ਸਵੇਰੇ ਸਵੇਰੇ, ਮੈਂ ਵੀ ਸਾਰਾ ਕੁਝ ਆਪਾਂ ਮਸ਼ੀਨਾਂ ਦਾ ਕੰਮ ਨਿਬੇੜੀਏ। ਤੇ ਇਹ ਮਸ਼ੀਨ ਦੀਆਂ ਕੱਲ੍ਹ ਬੈਟਰੀ ਦੀਆਂ ਤਾਰਾਂ ਨਹੀਂ ਖੋਲ੍ਹੀਆਂ, ਸਟਾਰਟ ਕਰਕੇ ਇੱਕ ਵਾਰ ਚਾਰਜ ਕਰਕੇ ਹੁਣ ਇਹਦੀ ਬੈਟਰੀ ਦੀ ਤਾਰ ਖੋਲ੍ਹ ਕੇ ਖੜ੍ਹਾਤੀ। ਸੋ ਅੱਜ ਜਿਨ੍ਹਾਂ ਕੋਲ ਵੀ ਬਈ ਹੈਗੀ ਆ, ਬੈਟਰੀ ਦੀ ਤਾਰ ਜ਼ਰੂਰ ਖੋਲ੍ਹ ਦਿਆ ਕਰੋ, ਕਿਉਂਕਿ ਨਹੀਂ ਮਾੜਾ ਮੋਟਾ ਕਰੰਟ ਕਰੰਟ ਜਿਹਾ ਰਹਿੰਦਾ ਹੀ ਆ ਸੁੱਚਾਂ 'ਚ ਨੂੰ। ਹੁਣ ਬੈਟਰੀ ਆਪਣੇ ਵੱਲੋਂ ਫ੍ਰੀ ਕਰਤੀ ਆਪਾਂ, ਟਰਮੀਨਲ ਢਿੱਲੇ ਕਰਕੇ ਉਹਦੇ ਖੋਲ੍ਹ ਦਿੱਤੇ ਟਰਮੀਨਲ ਆਪਾਂ ਨੇ, ਉਹ ਆਪਾਂ ਨੇ ਤਾਰ ਹੀ ਦਿੱਤੇ, ਹਟਾ ਤੇ।
ਆਦੇ ਉਹ ਲਾ ਦਈਏ ਧੋਤੀ ਜੀ।
ਨਾ ਨਾ, ਧੋਤੀ ਨਹੀਂ ਲੈਣ ਦੇ, ਬਿਨਾਂ ਧੋਤੀ ਦੇ।
ਵਾਲਾ ਕਿੱਲਾ SMS ਨਾਲ ਵੱਢਣਾ।
ਹਾਂ, ਨਹੀਂ ਨਹੀਂ, ਧੋਤੀ ਦੇ ਬਿਨਾਂ ਸੋਹਣੀ ਲੱਗਦੀ ਹੈ ਇਹ। ਸੁਣ ਮੇਰੀ ਗੱਲ।
ਆਪਣਾ ਖੂਬਰ ਵਾਲਾ ਕਿੱਲਾ SMS ਨਾਲ ਵੱਢਣਾ।
ਹੈਂ?
ਆਪਣਾ ਆਲੂ ਵਾਲਾ ਕਿੱਲਾ SMS ਨਾਲ ਵੱਢਣਾ।
ਕੋਈ ਨਾ, ਵੱਢ ਦਾਂਗੇ।
ਆਪਾਂ ਤਾਂ ਆਪਣਾ ਸਾਰਾ ਸੰਦ ਦਾ ਆਪਣੇ ਘਰ ਦਾ ਭੈਣ ਚੋਦ ਲਿਆ।
SMS ਨਾਲ ਕੀ ਆਪਾਂ ਮਲਚਰ ਹੀ ਫੇਰ ਦੇਣਾ?
ਗੋਗੀ ਭਰ ਲਿਆ ਗਾਂ।
ਉਹ ਇਹ ਕਿਹੜੇ ਬਰੀਕ ਟੋਕਾ ਹੁੰਦਾ, ਮਲਚਰ ਫੇਰਾਂਗੇ।
ਯਾਰ।
ਇੱਥੇ ਕਿਤੇ ਜ਼ਰੂਰੀ ਨਹੀਂ। ਹਾਂ, ਤੈਂ ਹੁਣ ਦੱਸ ਕੀ ਕਰਾਉਣਾ? ਸਾਲ ਦਾ ਕਰਾਂ ਕਿ ਪੌਣੇ ਸਾਲ ਦਾ ਕਰਾਂ?
ਨਹੀਂ, ਸਾਲ ਦਾ ਕਰ ਦੇ ਵੀਰ ਜੀ, ਇਹਦਾ ਰੀਚਾਰਜ ਕਰ ਲੂੰਗੇ।
ਬਈ ਚਾਚੇ ਨੇ, ਮੈਂ ਤੁਹਾਨੂੰ ਸਾਰੀ ਗੱਲ ਦੱਸਦਾ, ਡਿੰਪੇ ਚਾਚੇ ਨੇ ਕਰਾਉਣਾ ਹੈ ਰੀਚਾਰਜ। ਮੈਂ ਇਹਨੂੰ ਕਿਹਾ, ਮੈਂ ਕਿਹਾ ਰੀਚਾਰਜ ਕਰ ਦੇਣਾ ਘੜੀ ਘੜੀ ਤੇ ਸਾਲ ਦਾ ਕਰਾ ਲੈ। ਗੋਗੀ ਕਹਿੰਦਾ ਵੀ ਜੇ ਤੂੰ ਫੁੜਕ ਗਿਆ, ਕਹਿੰਦਾ ਵੀ ਫਿਰ ਤੇਰਾ ਸਾਲ ਦਾ ਖਰਾਬ ਹੋ ਜਾਣਾ ਸਿਮ, ਉਹ ਰੀਚਾਰਜ। ਮੈਂ ਵੀ ਰੀਚਾਰਜ ਖਰਾਬ ਨਹੀਂ ਹੁੰਦਾ, ਅਗਲੇ ਸਾਲ ਜਦ ਸਾਲ ਦਾ ਭੋਗ ਪਾਉਣਾ, ਉਹੀ ਪੈਕ
ਸਾਲ ਦਾ ਭੋਗ ਪਊਗਾ।
ਉਹ ਫੇਰ ਕੰਮ ਆਊਗਾ। ਹੁਣ ਦੱਸ ਦੇ।
ਫੇਰ ਵੀ ਸਾਲੇ ਭੋਗ ਪਵਾ ਕੇ ਵੀ।
ਭੋਗ ਪਵਾ ਕੇ ਵੀ 3 ਮਹੀਨੇ ਬਚਦੇ ਆ।
ਤੈਨੂੰ ਬਹੁਤ ਫਾਇਦਾ ਹੈ।
ਫਾਇਦਾ ਉੱਥੇ ਮੈਂ ਕਰੀ ਜਾਇਆ ਕਰਨਾ ਵੀ ਉਹਨੂੰ ਚੱਕ ਲਿਆ ਜਾ ਕੇ, ਉਹਨੂੰ ਚੱਕ ਲਿਆ ਜਾ ਕੇ।
ਧਰਮਰਾਜ ਕੋਲ ਭੈਣ ਚੋਦ ਦਾ ਫੋਨ ਨਹੀਂ ਮੰਗਾ ਪਾਇਆ। ਸਾਲੀ ਬੁੱਕ ਤੇ ਘਟ ਗਈ।
ਸਾਲੀ ਬੁੱਕ ਤੇ ਘਟ ਗਈ।
ਮੈਂ ਫੋਨ ਕਰਕੇ
ਨਾ, ਨਹੀਂ ਧਰਮਰਾਜ ਜਮਦੂਤ ਨੂੰ ਭੇਜਦਾ ਹੁੰਦਾ, ਉਹਨੇ ਡਿੰਪੇ ਹੱਥ ਨੂੰ ਕਹਿੰਦਾ, ਲੈ ਫੋਨ ਲਾਈਂ।
ਓਏ ਓਏ।
ਆ ਸੋਨੀ ਨਾਲ ਕਰਾਈਂ ਗੱਲ।
ਨਹੀਂ, ਫੇਰ ਸਲਾਹਕਾਰ ਕਹੂਗਾ, ਯਾਰ ਤੂੰ ਬੁਲਾ ਲੈ ਜਿਹੜੇ ਬੰਦੇ ਬੁਲਾਉਣੇ ਆ। ਕਹੂਗਾ ਪਹਿਲਾਂ ਸੋਨੀ ਨੂੰ ਬੁਲਾਓ।
ਸੋਨੀ, ਤੈਂ ਰੀਚਾਰਜ ਕਿੰਨੇ ਟਾਈਮ ਦਾ ਕਰਾਉਣਾ ਹੈ?
ਮੈਂ ਤਾਂ ਬਾਈ ਮਹੀਨੇ ਵਾਲਾ ਕਰਾਉਣਾ।
ਉਹਨੂੰ ਨਹੀਂ ਯਕੀਨ ਹੈਗਾ। ਉਹਨੂੰ ਆਏਂ ਆ ਵੀ ਸਾਲਾ ਪਿੱਛੇ ਤੇ ਇਹਨਾਂ ਨੂੰ ਟੱਬਰ ਨੂੰ ਵਰਤਣਾ ਪੈ।
ਚੱਲ ਇੱਧਰ ਦਾ ਟੱਬਰ ਆ, ਮਾੜਾ ਮੋਟਾ ਸਾਂਭ ਵੀ ਲਊਗਾ, ਉਹਦੇ ਤਾਂ ਭਤੀਜਿਆਂ ਦੇ।
ਨਾ ਨਾ, ਉਹਦਾ ਟੱਬਰ ਬਹੁਤ ਬੜਾ ਉਹ।
ਨਹੀਂ, ਜਿਹੜਾ ਫਿਰ ਪਤਾ ਕਿਆ ਹੈ, ਜੇ ਹੁਣ ਜਿਹੜਾ 3 ਸਾਲ ਵਾਲੇ ਚੋਂ ਬਚਣਗੇ, 3 ਮਹੀਨੇ, 1 ਮਹੀਨੇ ਦੇ ਕਰਾ ਕੇ ਉਹ ਭੋਗ ਚ ਕੰਮ ਆ ਜਾਣਗੇ।
ਹਾਂ, ਮੈਂ ਉਹੀ ਤਾਂ ਕਿਹਾ।
ਫਿਰ ਮੈਂ ਇਕੱਠੇ ਕਾਹਦੇ ਲਾਉਣੇ?
ਆ ਬਸ ਤੂੰ ਸਿਆਣਾ ਹੈਗਾ ਮੈਨੂੰ।
ਆਹੋ, ਉਹੀ ਸੌਦਾ ਪੱਤਾ ਹੋਊ।
ਸੌਦਾ ਪੱਤਾ।
ਕੋਈ ਜਿਹੜਾ ਇਹ ਪਾਉਣੇ ਦਾ ਸੌਦਾ ਪੱਤਾ ਹੋਊ।
ਇੱਕ ਤਾਂ ਪੁੜੀ ਜਿਹੀ ਜਿਹੀ ਕੱਢ ਲੈਂਦੇ ਆ।
ਉਹਨੇ ਉਹਨੇ ਜੇਬ ਚ ਪਾ ਲਈ।
ਹਾਂ, ਇਹ ਤਾਂ ਚੱਲ ਹੁਣ ਸਾਲਾ ਨਾਲੇ ਜਾਊਗਾ।
ਡੀਜ਼ਲ ਪਾਉਣਾ ਬਸ, ਡੀਜ਼ਲ ਡੀਜ਼ਲ ਰਹਿ ਗਿਆ। ਤੁਹਾਨੂੰ ਗਾਣੇ ਸੁਣਾਉਣਾ, ਦੇਖਿਓ ਗਾਣੇ ਕਿਹੋ ਜਿਹੇ ਭਰੇ।
ਪਿੱਛੇ ਵੀ ਕਰਦਾ ਕਿ ਨਹੀਂ?
ਆਹ ਗਾਣੇ ਲਾ ਕੇ ਜੀਰੀ ਵੱਢੂਗੇ ਹੁਣ ਤੁਸੀਂ, ਹਿੰਦੀ ਗਾਣੇ।
ਗਿੱਲਾ ਬਲੀਆਂ ਹਾਈ ਹੋਈ ਨਹੀਂ ਕਾ ਫਿਰ ਲੱਗਣਾ ਹੈਗਾ।
ਚੱਲਣ ਦੇ, ਚੱਲਣ ਦੇ, ਬਦਲੀ ਨਾ ਗਾਣਾ ਸੁਣ ਲੈਣ ਦੇ। ਆ ਕਿਹੜਾ ਗਾਣਾ?
ਆਵਾਜ਼ ਨਹੀਂ ਬਣਦੀ, ਆਵਾਜ਼ ਵੱਧ ਚਾਹੀਦੀ ਆ।
ਆਵਾਜ਼ ਘੱਟ ਆ, ਖੜ ਜਾ। ਬਹੁਤ ਆਵਾਜ਼ ਆ, ਵਧਾਈ ਵਧਾਈ, ਆਵਾਜ਼ ਵਧਾਈ, ਅੱਛੀ ਵਧਾਈ,
ਚੈਕਿੰਗ ਹੋ ਰਹੀ ਆ। ਹੈਲੋ ਹੈਲੋ,
ਵਧਾ ਤਾਂ ਸਹੀ
ਤਾਂ ਬਹੁਤ ਆਵਾਜ਼ ਆ ਉਹਨੇ ਘਰ ਤਾਂ ਨਹੀਂ ਲੱਗਦੀ ਆ।
ਉਹਦੇ ਨਾਲ ਖੋਲੇ ਥਲੇ ਖੋਲੇ ਖੋਲੇ ਕਰ ਜਮੇ।
ਥੋੜੇ ਜਿਹੇ ਛੈਣੇ ਵਧਾ, ਛੈਣੇ ਇਹਦੇ।
ਡੈਕ ਉਹ ਵੀ ਕੱਢਣੀ ਆ।
ਠੀਕ ਹੈ ਉਹਦੀ ਤਾਂ ਡੈਕ ਦਾ ਨਜ਼ਾਰਾ ਤਾਂ ਉਹਦੇ ਪਰ ਆਉਂਦਾ ਫੁੱਲ, ਇਹ ਨਜ਼ਾਰਾ ਆਉਂਦਾ ਵਿੱਚ। ਹਰ ਇੱਕ ਚੀਜ਼ ਦੀ ਕਿਤੇ ਨਾ ਕਿਤੇ ਵੈਲਿਊ ਪੈਂਦੀ ਹੈ।
ਦਿਖਾਈ ਮੈਨੂੰ ਮਾੜੀ ਜਿਹੀ ਲਾਈਟ।
ਟਾਰਚ ਹੁਣ ਇੱਥੇ ਤੇ ਲੈ ਕੇ ਹੋ ਤੱਕ ਲੱਗ ਲੱਗ ਪਰਛੱਤੀ ਬਣਾ ਦੇਣੀ ਅੱਜ, ਪਰਛੱਤੀ। ਜਿੰਨਾ ਵੀ ਮਟੀਰੀਅਲ ਪਿਆ ਲੋਹੇ ਦੇ ਐਂਗਲ ਚੈਨ ਦੀਆਂ ਸਾਰੀਆਂ ਲਾਗ ਲਾਗ ਲਾ ਦੇਣੀਆਂ। ਲਾਉਣੀ ਵੀ ਇੱਥੇ ਜੇ ਨੂੰ ਹੈ, ਇਸ ਹਿਸਾਬ ਨਾਲ ਵੀ ਚੱਕਣੀ ਕਰਨੀ ਤਾਰਨੀ ਵੀ ਸੌਖੀ ਰਹੇ, ਨਹੀਂ ਤਾਂ ਇਹੀ ਭੰਬਲ ਭੁੱਸਿਆਂ 'ਚ ਪਏ ਰਹਿੰਦੇ ਆ।
ਹਾਰ ਗਏ।
ਸੋਨੀ ਨੂੰ ਮਾਰ ਗਏ।
ਓਹੋ, ਇਸ ਥੰਮ ਲਈ ਟੇਢਾ ਕਿ ਐਂਗਲ ਟੇਢਾ?
ਐਂਗਲ ਟੇਢਾ ਲਾਇਆ ਨਹੀਂ
ਐਂਗਲ ਨਹੀਂ, ਕਿਉਂਕਿ ਮੈਨੂੰ ਇਹ ਸੋਨੀ ਸੋਨੀ ਪੇਤੀ। ਇਹ ਥੰਮ ਲਈ ਟੇਢਾ ਬਾਈ ਜੀ, ਇਹ
ਨਹੀਂ ਸੋਨੀ।
ਐਂਗ ਥੰਮਲਾ ਟੇਢਾ ਹੋ ਸਕਦਾ
ਥੰਮ ਲਈ ਟੇਢਾ ਹੋ ਸਕਦਾ, ਐਂਗਲ ਸਿੱਧਾ, ਕਿਉਂਕਿ ਪਰਾਂ ਹੋਈ।
ਇਹ ਤਾਂ। ਜੇ ਤੁਸੀਂ ਬਹੁਤਾ ਚਿਰ ਉਹ ਨਾ ਕਰਦੇ ਬਣਾਉਂਦੇ ਇਹ 50 ਫੁੱਟ ਉੱਪਰ ਜਾਣਾ ਇਹਨਾਂ ਨੇ, ਐ ਤੁਸੀਂ ਗੇਟ ਬਣਾ ਲੈਣਾ ਪਿੱਲਰਾਂ ਦਾ।
ਉਹ ਦੇ ਕਿੱਥੇ ਤੇ ਐਲ ਤਾੜ ਲਿਆਉਂਦਾ। ਅੱਜ ਬਈ ਇਹ ਕਰ ਰਿਹਾ ਮਖੌਲ ਸਾਨੂੰ। ਇਹ ਜਿਹੜਾ ਸ਼ੈੱਡ ਪਾਇਆ ਨਾ ਅਸੀਂ ਨੇ, ਸ਼ੈੱਡ ਦਾ ਮਖੌਲ ਕਰਦਾ, ਕਹਿੰਦੇ ਜੇ ਤੁਸੀਂ 50 ਫੁੱਟ ਲੈ ਆਣਾ ਹੁੰਦਾ, ਕਹਿੰਦਾ ਉੱਪਰ ਤੇ ਤੁਹਾਨੂੰ ਟੀਨਾ ਪਾਉਣ ਦੀ ਲੋੜ ਹੀ ਨਹੀਂ ਸੀ, ਆਇਓ ਤੁਹਾਡੀ ਕੰਧ ਮੁੜੇ ਆਉਣੀ ਸੀ।
ਨਹੀਂ, ਗੇਟ ਆਏ ਇਹਨਾਂ ਦਾ ਪਿੱਲਰ ਗੇਟ ਦੇ ਐ ਕਰ ਦੇਣੇ ਤੇ ਜੇ ਲੋ
ਹਾਂ, ਕਹਿੰਦਾ ਵੀ ਤੁਹਾਡਾ ਆਇਓ ਸ਼ੈੱਡ, ਕਹਿੰਦਾ ਜਿਹੜੀ ਆਹ ਕੰਧ ਤੁਸੀਂ ਚੱਕੀ ਹੈ ਨਾ, ਕਹਿੰਦਾ ਆਇਓ ਮੁੜੇ ਆਉਣੀ ਸੀ ਇਹ ਪਰਲੇ ਪਾਸੇ ਨੂੰ, ਕਹਿੰਦਾ ਇੱਕ 'ਚ ਸਰ ਜਾਣਾ ਦਾ। ਇਹੋ ਜਿਹੀਆਂ ਗੱਲਾਂ ਕਰਦਾ ਹੁਣ। ਫੇਰ ਤੁਸੀਂ ਦੱਸੋ ਵੀ ਬਣਾਉਂਦੇ ਆ ਜਿਹੜਾ ਅਸੀਂ ਇਹਨੂੰ ਸਹੀ ਓ ਬਣਾਉਂਦੇ ਆ।
ਪਰਾਂ ਕੋਈ ਹੋਵੇ ਨਾ ਗਲੀ ਚ ਪਰਾਂ।
ਉਹ ਤੂੰ ਚਾ ਗੋਗੀ, ਤੂੰ ਗਲਤ ਲਾ ਰਿਹਾ ਜ਼ੋਰ, ਥੱਲੇ ਤੇ ਪਾ, ਇੱਧਰ ਤੇ ਪਾ ਲੈਂਦਾ ਨਹੀਂ ਦੋਏ ਪਾਸੇ। ਤੰਗ ਨਾ ਕਰ ਯਾਰ।
ਹਾਂ, ਪਰਾਂ ਕੋਈ ਹੋਵੇ ਨਾ, ਫੇਰ ਮੈਨੂੰ ਨਾ ਬਾਅਦ ਚ ਕਿਹੋ।
ਉਹਦੇ ਐਂਗਲ ਤੇ ਪਤਾ ਨਹੀਂ ਨਿਸ਼ਾਨ ਲਾਇਆ, ਖੜ ਜਾ, ਮੈਂ ਕਿਹਾ ਬਾਰੀ।
ਤੂੰ ਬਰਮਾ ਨਾ ਤੋੜ ਲਈ। ਇੱਕ ਸੋਨੀ ਤੋਂ ਗੱਲ ਪੁੱਛਦੇ ਆ, ਦੇਖਿਓ ਹੁਣ ਦੱਸੂਗਾ ਇਹ। ਸੋਨੀ, ਆ ਜਿਹੜਾ ਇਹਦੇ ਮਸ਼ੀਨ ਦੇ ਮੂਹਰੇ ਲੱਗਿਆ ਵਾ, ਕਿਹੜਾ ਸਾਹਿਬ ਆ ਇਹ?
ਬਰਮਾ ਸਾਹਿਬ।
ਬਰਮਾ ਸਾਹਿਬ।
ਹੋਰ ਕਿਹੜੇ ਕਿਹੜੇ ਸਾਹਿਬ ਹੁੰਦੇ ਆ?
ਬਹੁਤ ਆ, ਤਾਂ ਮਹਿਕਮਾ ਨਾ ਸਾਰਿਆਂ ਦਾ।
ਫੌੜੀ।
ਸੈਣੀ ਸਾਹਿਬ ਕਹਿੰਦਾ ਸਾਰੇ ਸਾਲਿਆਂ ਨੇ ਸੰਦ ਇਕੱਠੇ ਕਰੇ ਹੋਏ ਆ। ਕਹਿੰਦਾ ਸਾਰੇ ਸਾਲਿਆਂ ਨੇ ਸੰਦ ਇਕੱਠੇ ਕਰੇ ਹੋਏ ਆ। ਬਰਮਾ ਸਾਹਿਬ, ਸੈਣੀ ਸਾਹਿਬ।
ਐਚ ਪਾਓ ਜੀ।
ਪਾਓ ਜੀ। ਬੈੱਡ ਵੀ ਮਾਰਿਆ ਖੜਾ ਖੜਾ ਕੇ, ਬੈੱਡ ਦੀ ਸਾਲੇ ਦੀ ਪਰਛੱਤੀ ਉਹ ਬਣਾਤੀ। ਉਹ ਗੋਗੀ ਕੱਸ ਲੈਣ ਦੇ ਉਹਨੂੰ ਯਾਰ, ਤੂੰ ਸੋਨੀ ਨਾਲ ਨਾ ਪੰਗੇ ਲਿਆ ਕਰ, ਸੋਨੀ ਪਤਾ ਉਸਤਾਦ ਬੰਦਾ ਇਹ।
ਮੱਠੀ ਵਾਲਾ ਹੀ ਬਣ ਜਾਂਦਾ ਹੈਗਾ ਮਤਲਬ। ਉਹ ਬਸ ਹੁਣ ਹੈ ਨਾ ਫੁੱਲ।
ਥੋੜੀ ਫੜਾ ਗੋਗੀ ਸੋਨੀ ਨੂੰ। ਇਹ ਬਈ ਕੰਮ ਫੋਲਡਿੰਗ ਹੋ ਗਿਆ ਇਹ। ਇਹ ਕੱਲ ਨੂੰ ਚੱਕ ਕੇ ਆਪਾਂ ਐਂਗਲ ਉੱਪਰ ਵੀ ਲਿਆ ਸਕਦੇ ਆ।
ਜਿੱਥੇ ਮਰਜ਼ੀ ਖੋਲ ਕੇ ਚਾਹੇ।
ਹੋਰ ਕਿਆ ਹੋਇਆ?
ਐਂਗਲ ਰੱਖ ਕੇ, ਜਿਵੇਂ ਮਾਲ ਰੱਖੇ ਬਹੂਗਾ, ਐਂਗਲ ਖੋਲ ਦੋ, ਸਭ ਕੁ ਥੱਲੇ।
ਬਕਵਾਸ ਨਹੀਂ ਕਰਨੀ ਇਹਨੇ ਸਾਰਾ ਦਿਨ। अब भी ठीक करके देता हूँ, मैं कहना इसको अब भी ठीक करके देता हूँ। ਲੱਗੀਆਂ ਰਹਿਣ ਦੇ ਜਾਲੀਆਂ, ਤੈਨੂੰ ਕੀ ਡੀਕਾਂ ਲਾਉਂਦੀਆਂ ਨੇ। ਇਹਨੂੰ ਐਂ
ਆਹੀ ਮਾਲ ਚੜਾਉਣਾ ਉੱਪਰ ਹੁਣ ਤੁਹਾਡੇ ਵਾਸਤੇ। ਮੈਂ ਕੰਮ ਛੇੜ ਦਿਆ, ਮੇਰੇ ਕੋਲ ਅੱਧੇ ਘੰਟੇ ਦਾ ਕੰਮ ਆ। ਆਪਣਾ ਅੱਗੇ ਰੋ ਢੋਣਾ।
ਜਾਣ ਨਹੀਂ ਦਿੰਦੇ। ਜੇ ਛੱਡ ਕੇ ਮੈਦਾਨ ਲੰਘ ਗਿਆ। ਹਲੇ ਸੋਨੀ, ਹਲੇ ਬਹੁਤ ਲੰਬਾ ਸੀਜ਼ਨ ਆ, ਦੇਖ ਲੈ, ਫਿਰ ਰੋਟੀ ਵੀ ਖਿਲਾਉਣੀ ਹੁੰਦੀ ਅਸੀਂ ਨੇ ਕਮੈਨ ਤੇ।
ਨਹੀਂ, ਉਹ ਸੀਜ਼ਨ ਵਾਲੀ ਗੱਲ ਨਹੀਂ ਮਲਕੇ।
ਹਾਂ।
ਮੈਨੂੰ ਬਾਈ ਨੇ ਕਹਤਾ ਆਹ ਫਿਟਿੰਗ ਕਰਨਾ, ਮਾਲ ਰੱਖਣ ਵਾਲੇ ਬੰਦੇ ਹੋਰ, ਉਹ ਮਹਿਕਮਾ ਹੋਰ।
ਮਹਿਕਮਾ ਹੋਰ ਨੇ।
ਬਾਬਾ, ਆ ਜਾ ਬਾਬਾ, ਤੈਨੂੰ
ਸੋਨੀ ਜਾਣ ਨਹੀਂ ਦੇਣਾ।
ਨਹੀਂ।
ਤੈਨੂੰ ਐ ਕਰ ਕਰ ਬੁਲਾਉਣਾ ਉਹ।
ਪਤਾ ਕੀ ਆ, ਦੇਖ, ਮੇਰਾ ਕੰਮ ਆ ਫਿਟਿੰਗ ਕਰਨਾ, ਜਿਹੜਾ ਰੱਖਣਾ ਇਹ ਮਹਿਕਮਾ ਹੋਰ ਆ, ਮਾਲ ਰੱਖਣਾ।
ਇੱਕੋ ਆ, ਇਹਦੇ ਚ ਕੋਈ ਆਪਾਂ ਨੇ ਟੀਮਾਂ ਨਹੀਂ ਬਣਾਈਆਂ ਵੀਆਂ।
ਨਹੀਂ।
ਰੋਟੀ ਇਕੱਠੇ ਬੈਠ ਕੇ ਖਾਂਦੇ ਆਪਾਂ ਸਾਰੇ, ਮਹਿਕਮੇ ਅਲੱਗ-ਅਲੱਗ ਨਹੀਂ ਹੈਗੇ।
ਮਹਿਕਮੇ ਸਾਰੇ ਹੀ ਖਾਂਦੇ ਆ। ਬਿਜਲੀ ਮਹਿਕਮਾ ਹੋਇਆ, ਦੂਆ ਕਿਹੜਾ ਮਹਿਕਮਾ ਹੋਇਆ, ਐਕਸਾਈਜ਼ ਮਹਿਕਮਾ ਹੋਇਆ, ਸਾਰੇ ਰੋਟੀ ਖਾਂਦੇ ਆ।
ਨਹੀਂ, ਆਪਾਂ ਆਪਣੇ ਘਰ ਚ ਨਹੀਂ ਆਏ ਨਹੀਂ ਕੋਈ ਕਿਹਾ ਵੀ 4 ਨੰਬਰ ਚੈਂਬਰ ਤੇ ਜਾ, 2 ਨੰਬਰ ਚੈਂਬਰ ਤੇ ਜਾ, ਉਹ ਤਾਂ ਕੰਮ ਤਾਂ ਇੱਕੇ ਆ ਸਾਰਿਆਂ ਦਾ।
ਤੋੜਨਾ ਨਹੀਂ, ਬਚਾ ਕੇ, ਬਚਾ ਕੇ, ਐਲ ਨਾ ਤੇਰੇ ਕੋਲ।
ਜ਼ਿਆਦਾ ਨਾ ਕੱਸ।
ਹਾਂ।
ਚਾਚੀ ਕੋ ਪੁੱਠਾ ਘੁਮਾ ਕੇ ਲਾ ਦੇ ਇਹਨੂੰ।
ਨਾ, ਨਾ, ਨਾ ਤਾਂ ਨਾਗਵਾਲ ਪਾਉਣ ਦੀ ਲੋੜ ਆ, ਨਾ ਕੁਛ ਕਰਨ ਦੀ ਲੋੜ ਆ।
ਉਹ ਦੂਏ ਲੋਟ ਚੱਕ।
ਕਾਰਾਗਰੀ ਹੈ।
ਉਹ ਦੂਏ ਲਾ, ਹਾਂ, ਡਬਲ ਸਟੋਰੀ ਕਰ। ਉਹ ਫੇਰ ਤਾਂ
ਵਿਹਲੀ ਆ ਅੱਜ, ਦੁਖੀ ਕਰਿਆ ਪਿਆ ਇਹਨਾਂ ਨੇ ਸੋਨੀ। ਇੱਥੇ ਤੇ ਐਂ ਲਾ ਦੇ, ਐਂ ਲਾ।
ਉਹ ਸੋਨੀ ਆਏ ਨਾ ਦੇ ਓਏ। ਉਹ ਆ ਦੇਖ, ਸਭ ਤੋਂ ਵਧੀਆ। ਇਹ ਕਹਾਂ ਕਹਾਂ ਸੇ ਆ ਜਾਂਦੇ हैं ਜੀ ਐਸੇ ਲੋਗ।
ਉਹਨੇ ਤੈਨੂੰ ਆਏ ਮੋੜ ਤੋਂ।
ਇੱਕ ਹੋਰ ਚੱਕੀ ਐਂਗਲ ਲਈ, ਇੱਕ ਹੋਰ।
ਅਮਨ ਕੋਲ
ਇੱਕ ਹੋਰ ਐਂਗਲ ਹੈ।
ਇੱਕ ਹੋਰ ਐਂਗਲ ਲਈ।
ਫਿਰ ਇੱਕ ਹੋਰ ਕਰਦੇ ਆ, ਖੜਦਾ ਇਹਦੇ ਮੂਹਰੇ ਆਏ ਲਾ ਦਿੰਦੇ ਆ।
ਸੋਨੀ, ਤੂੰ ਗਾ ਲਾ।
ਹਾਂ,
ਇਹਨੂੰ ਆਏ ਲੱਗ ਗਿਆ।
ਨਾ, ਥੱਲੇ ਨੂੰ, ਥੱਲੇ ਨੂੰ।
ਆਏ ਲਾ ਦਿੰਦੇ।
ਸਾਲੀ ਜਗ੍ਹਾ ਨਹੀਂ ਕਿਧਰੇ ਮੁੰਡੇ ਕਿਉਂ ਮਿਲਦੇ ਹੁਣ।
ਇਹ ਹੁਣ ਤੂੰ ਲਿਆਉਣਾ ਅੱਜ ਦਾ ਲਾਉਣਾ।
ਆ ਲੈ, ਆ ਕਰਤਾ ਚਾਚਾ, ਕੀ ਕਰਤਾ ਇਹ?
ਇਹ ਕਰਤਾ ਇਹਨੇ ਡਬਲ ਸਟੋਰੀ।
ਡਬਲ ਸਟੋਰੀ। ਥੋੜੀ ਥੋੜੀ ਵਿੱਥ ਪਾ ਲਾ ਹੋਰ, ਉੱਪਰ ਨੂੰ ਚੱਕ ਲੈ।
ਉਹ ਕੋਇਲ ਵੀ ਲੱਗਣੀ ਆ ਲਾਗ।
ਤਾਂ ਹੀ ਤਾਂ ਚਾਚਾ ਕਰਨ ਲਾਇਆ ਕੰਮ ਇਹ ਬੰਦੇ ਨੂੰ ਮੈਂ। ਥੱਲੜਲੇ ਪਾਸੇ ਦੇਖੀ ਲਾ ਕੇ ਤੇ।
ਨਾ।
ਕਿੰਨੇ ਐਂਗਲਾਂ ਹੋਰ ਬਣਾਏ ਵੇ ਇਹ?
40 45 ਆ ਹੁਣ।
ਤੈਂ ਕੱਲ ਨੂੰ ਛੁੱਟੀ ਕਰਨੀ ਹੈ?
ਨਹੀਂ, ਮੈਂ ਛੁੱਟੀ ਕਿੱਥੇ ਕਰਨਾ, ਕੱਲ ਵੱਢਣ ਜਾਣਾ।
ਨਹੀਂ, ਨਾਲੇ ਕਹਿਣ ਤਾਂ ਵੀ ਮੈਂ ਵਰਤ ਰੱਖਣਾ।
ਲੈ, ਵਰਤ ਰੱਖਣਾ ਮੈਂ ਕੱਲ।
ਕਰੂੰ ਇਹ ਕੱਲ ਨੂੰ?
ਪਤਾ ਨਹੀਂ ਕਿਆ ਕਰੂ ਪਤਾ।